Sarbjit sangrurvi ਦੀ ਕਵਿਤਾ ਬੇਸ਼ੱਕ ਕੋਈ ਚਾਨਣ ਨੂੰ, ਬੇਸ਼ੱਕ ਕੋਈ ਚਾਨਣ ਨੂੰ ਜਰਦਾ ਨਹੀਂ ਹੈ, ਜਰਦਾ ਨਹੀਂ ਹੈ, ਜਰਦਾ ਨਹੀਂ ਹੈ। ਚਾਨਣ ਤਾਂ ਚਾਨਣ ਹੈ, ਚਾਨਣ ਤਾਂ ਚਾਨਣ ਹੈ, ਚਾਨਣ ਹੈ, ਚਾਨਣ ਹੈ। ਚਾਨਣ ਤਾਂ ਚਾਨਣ ਹੈ, ਚਾਨਣ ਮਰਦਾ ਨਹੀਂ ਹੈ, ਚਾਨਣ ਮਰਦਾ ਨਹੀਂ ਹੈ। ਹੋਣਾ ਏ ਡਰ ਹਨੇਰੇ ਨੂੰ, ਹੋਣਾ ਏ ਡਰ ਹਨੇਰੇ ਨੂੰ, ਨਾ ਚਾਨਣ ਡਰਦਾ ਏ, ਨਾ ਚਾਨਣ ਡਰਦਾ ਏ। ਹੋ ਜਾਂਦਾ ਏ ਜਦ ਚਾਨਣ ਚਾਨਣ, ਹੋ ਜਾਂਦਾ ਏ ਜਦ ਚਾਨਣ ਚਾਨਣ, ਫਿਰ ਹਨੇਰਾ ਮਰਦਾ ਏ, ਫਿਰ ਹਨੇਰਾ ਮਰਦਾ ਏ। ਨਹੀਂ ਛੁਪਾ ਸਕਦੇ ਬੱਦਲ ਕਦੇ, ਨਹੀਂ ਛੁਪਾ ਸਕਦੇ ਬੱਦਲ ਕਦੇ ਹਮੇਸ਼ਾ ਲਈ ਚੰਨ ਸੂਰਜ ਤਾਰਿਆਂ ਨੂੰ, ਚੰਨ ਸੂਰਜ ਤਾਰਿਆਂ ਨੂੰ। ਮੰਨਿਆ ਹੋਣਗੇ ਕੁਝ ਬੁਜ਼ਦਿਲ ਇੱਥੇ, ਮੰਨਿਆ ਹੋਣਗੇ ਕੁਝ ਬੁਜ਼ਦਿਲ ਇੱਥੇ, ਪਰ ਕੋਈ ਡਰਾ ਨਾ ਸਕਿਆ ਸਾਰਿਆਂ ਨੂੰ, ਪਰ ਕੋਈ ਡਰਾ ਨਾ ਸਕਿਆ ਸਾਰਿਆਂ ਨੂੰ, ਪਰ ਕੋਈ ਡਰਾ ਨਾ ਸਕਿਆ ਸਾਰਿਆਂ ਨੂੰ।